The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
7 ਅਗਸਤ 2025 ਦਿਨ ਵੀਰਵਾਰ, ਸਾਉਣ ਮਹੀਨੇ ਦੀ 22 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਹੁਣ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਤਿੰਨ ਥਾਵਾਂ ਤੋਂ ਇਹ, ਗ੍ਰੇਟਰ ਵੈਨਕੂਵਰ 'ਚ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਪਿਲ ਸ਼ਰਮਾ ਦੇ ਕੈਫੇ ਤੇ ਚੱਲੀਆਂ ਗੋਲੀਆਂ ਦੀ। ਦੂਜੀ ਵਾਰੀ ਚੱਲੀਆਂ ਇਹ। ਲਾਰੈਂਸ ਬਿਸ਼ਨੋਈ ਨੇ ਜ਼ਿੰਮੇਵਾਰੀ ਲਈ ਹੈ। ਕੀ ਹੋ ਰਿਹਾ ਇਸ ਮਾਮਲੇ 'ਚ ਤੇ ਬੀਸੀ ਸਰਕਾਰ ਵੱਲੋਂ ਜਿਹੜਾ ਇੱਕ ਪ੍ਰਸਤਾਵਿਤ ਮਿਊਜ਼ੀਅਮ ਬਣਾਇਆ ਜਾਣਾ, ਉਹਦੇ ਤੇ ਕੀ ਇਤਰਾਜ਼ ਹੋ ਰਹੇ ਆ, ਉਹਦਾ ਨਾਂ ਕਿਉਂ ਨਹੀਂ ਪਸੰਦ ਆ ਰਿਹਾ। ਅੰਟਾਰੀਓ ਦੇ ਵਿੱਚ ਇੱਕ ਪੰਜਾਬਣ ਗੋਲੀ ਨਾਲ ਮਰ ਗਈ ਸੀਗੀ, ਖੜ੍ਹੀ ਸੀ ਬੱਸ ਸਟੈਂਡ ਦੇ ਉੱਤੇ। ਉਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੁਲਿਸ ਨੇ ਕੁਝ ਹੋਰ ਅਪਡੇਟ ਵੀ ਦਿੱਤੀ ਹੈ। ਇਸ ਦੇ ਨਾਲ ਹੀ ਇੱਕ Punjabi 25 ਮਿਲੀਅਨ ਦੀ ਡਰੱਗ ਦੇ ਨਾਲ ਬਾਰਡਰ ਤੇ ਫੜਿਆ ਗਿਆ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਟਰੰਪ ਅਤੇ ਪੁਤਿਨ ਦੇ ਵਿੱਚ ਮੁਲਾਕਾਤ ਦੇ ਚਰਚੇ ਚੱਲ ਰਹੇ ਆ। ਇਸ ਦੇ ਨਾਲ ਹੀ ਹੋਰ ਹਾਲਾਤ ਕੀ ਨੇ ਟੈਰਿਫ ਬਾਰੇ, ਇਹਦੀ ਵੀ ਆਪਾਂ ਗੱਲ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਹਾਈ ਕੋਰਟ ਦੀ, ਜਿਨ੍ਹਾਂ ਨੇ ਲੈਂਡ ਪੂਲਿੰਗ ਨੀਤੀ ਨੂੰ ਇੱਕ ਮਹੀਨੇ ਵਾਸਤੇ ਠੰਡੇ ਬਸਤੇ 'ਚ ਪਾ ਦਿੱਤਾ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਦੇ ਸ਼ਹਿਰ ਸਰੀ ਤੋਂ। ਸਰੀ ਦੇ ਵਿੱਚ ਮਸ਼ਹੂਰ ਬਾਲੀਵੁੱਡ ਕਮੇਡੀਅਨ ਕਪਿਲ ਸ਼ਰਮਾ ਵੱਲੋਂ ਜੋ ਕੈਫੇ ਖੋਲ੍ਹਿਆ ਗਿਆ, ਉਹਦੇ ਉੱਤੇ ਦੂਜੀ ਵਾਰੀ ਗੋਲੀਬਾਰੀ ਹੋਈ ਆ ਤੇ ਇਸ ਦੀ ਜਾਣਕਾਰੀ ਜਿਹੜੀ ਆ ਇੱਥੋਂ ਦੇ ਲੋਕਲ ਮੀਡੀਆ ਨੂੰ ਤੇ ਲੋਕਾਂ ਨੂੰ ਪਹਿਲਾਂ ਭਾਰਤ ਦੇ ਚੈਨਲਾਂ ਤੋਂ ਮਿਲੀ। ਸਵੇਰੇ ਜਦੋਂ ਲੋਕ ਉੱਠੇ ਆ ਤਾਂ ਭਾਰਤੀ ਚੈਨਲ ਆਲਰੇਡੀ ਬ੍ਰੇਕਿੰਗ ਨਿਊਜ਼ ਦੇ ਰਹੇ ਸੀ ਕਿ ਸਰੀ ਦੇ ਵਿੱਚ ਕਪਿਲ ਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ। ਸਿਰਫ ਖਬਰ ਹੀ ਨਹੀਂ ਸੀ ਦੇ ਰਹੇ, ਬਲਕਿ ਉਹਨਾਂ ਵੱਲੋਂ ਬਕਾਇਦਾ ਜਿਹੜੀ ਹੈ ਸ਼ੂਟਿੰਗ ਦੀ ਵੀਡੀਓ ਵੀ ਨਾਲ ਪਲੇ ਕੀਤੀ ਜਾ ਰਹੀ ਸੀ, ਦਿਖਾਈ ਜਾ ਰਹੀ ਸੀ। ਸੋ ਬੜੇ ਕਮਾਲ ਦੀ ਗੱਲ ਹੈ ਕਿ Canada ਦੇ ਵਿੱਚ ਵਾਰਦਾਤ ਹੁੰਦੀ ਆ, ਪਰ ਭਾਰਤੀ ਚੈਨਲਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ, ਵੀਡੀਓ ਵੀ ਉੱਥੇ ਤੱਕ ਪਹੁੰਚ ਜਾਂਦੀਆਂ ਆ। ਸੋ ਇਹ ਸਾਰੀ ਗੇਮ ਕੀ ਆ, ਹੌਲੀ ਹੌਲੀ ਲੋਕਾਂ ਦੇ ਸਮਝ ਆ ਰਹੀ ਆ। ਸੋ ਇਸ ਵਾਰ ਜ਼ਿੰਮੇਵਾਰੀ ਜਿਹੜੀ ਆ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਲਈ ਗਈ ਹੈ। NDTV ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਇਸ ਦੇ ਪਿੱਛੇ ਲਾਰੈਂਸ ਬਿਸ਼ਨੋਈ ਦਾ ਹੱਥ ਹੈ ਤੇ ਅੱਡ-ਅੱਡ ਫੇਸਬੁੱਕ ਪੋਸਟਾਂ ਦੇ ਰਾਹੀਂ ਉਹਨਾਂ ਵੱਲੋਂ ਇਹ ਜ਼ਿੰਮੇਵਾਰੀ ਕਬੂਲੀ ਗਈ ਹੈ। ਸੋ ਲੋਕਲ ਜਾਣਕਾਰੀ ਇਹ ਹੈ ਜੀ ਕਿ ਤਕਰੀਬਨ ਸਵੇਰੇ 4:40 ਤੇ ਜਦੋਂ ਹਜੇ ਕਈ ਲੋਕ ਕੰਮਾਂ ਨੂੰ ਤੁਰ ਰਹੇ ਸੀਗੇ, ਕੋਈ ਤੁਰ ਪਏ ਸੀ, ਤਾਂ ਉਦੋਂ ਇਹ ਗੋਲੀਆਂ ਚੱਲੀਆਂ ਆ ਤੇ ਇਸ ਕੈਫੇ ਦਾ ਸਟਾਫ ਵੀ ਜਿਹੜਾ ਅੰਦਰ ਹੀ ਸੀਗਾ, ਕਿਉਂਕਿ ਜਦੋਂ ਸਵੇਰੇ ਖੋਲ੍ਹਣਾ ਬੇਕਰੀ ਆ, ਕੈਫੇ ਆ, ਤਾਂ ਉਹਨਾਂ ਨੂੰ ਪਹਿਲਾਂ ਤਿਆਰੀ ਕਰਨੀ ਪੈਂਦੀ ਆ, ਪਰ ਖੁਸ਼ਨਸੀਬੀ ਦੇ ਨਾਲ ਕਿਸੇ ਦੇ ਵੀ ਗੋਲੀ ਨਹੀਂ ਲੱਗੀ। ਸੋ ਜਦੋਂ ਪਹਿਲੀ ਸ਼ੂਟਿੰਗ ਹੋਈ ਆ 10 ਜੁਲਾਈ ਨੂੰ, ਉਦੋਂ ਵੀ ਸਟਾਫ ਅੰਦਰ ਹੀ ਸੀਗਾ, ਗੋਲੀਆਂ ਚਲਾਈਆਂ ਗਈਆਂ, ਉਦੋਂ ਵੀ ਬਚਾਅ ਹੋ ਗਿਆ ਸੀ। ਗੋਲੀਆਂ ਸ਼ੀਸ਼ਿਆਂ ਦੇ ਵਿੱਚ, ਕੰਧਾਂ 'ਚ ਲੱਗੀਆਂ ਸੀ ਤਾਂ ਅੱਜ ਵੀ ਇੱਦਾਂ ਹੀ ਹੋਇਆ ਕਿ ਗੋਲੀਆਂ ਸ਼ੀਸ਼ਿਆਂ ਜਾਂ ਕੰਧਾਂ ਦੇ ਵਿੱਚ ਲੱਗੀਆਂ, ਅੰਦਰ ਸਟਾਫ ਜਿਹੜਾ ਸੀ ਉਹ ਸੁਰੱਖਿਅਤ ਰਿਹਾ। ਇਸ ਦੇ ਨਾਲ ਹੀ ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਸੜਕ ਤੋਂ ਇੱਕ ਕੈਮੀਕਲ ਦੀ ਭਰੀ ਹੋਈ ਬੋਤਲ ਵੀ ਮਿਲੀ ਆ, ਜਿਹਦੇ ਉੱਤੇ ਇੱਕ ਤੌਲੀਆ ਜਿਹਾ ਲਪੇਟਿਆ ਸੀ, ਜਿਵੇਂ ਪੈਟਰੋਲ ਬੰਬ ਬਣਾਈ ਦਾ, ਤਕਰੀਬਨ ਉਹੋ ਜਿਹੀ ਚੀਜ਼ ਦਿਖਾਈ ਦਿੱਤੀ ਆ। ਸ਼ਾਇਦ ਉਹ ਇਹ ਬੰਬ ਸਿੱਟ ਕੇ ਅੱਗ ਲਾਉਣੀ ਚਾਹੁੰਦੇ ਸੀ, ਪਰ ਕਿਸੇ ਤਰੀਕੇ ਸੂਤ ਨਹੀਂ ਆਇਆ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਕਹਿੰਦੀ ਹੈ ਵੀ ਅਸੀਂ ਜਾਂਚ ਕਰ ਰਹੇ ਹਾਂ ਤੇ ਬੜੀ ਹੈਰਾਨੀ ਹੋਈ ਕਿ ਜਦੋਂ ਪਹਿਲੀ ਵਾਰੀ ਸ਼ੂਟਿੰਗ ਹੋਈ ਹੈ ਤਾਂ ਇਹਦਾ ਇਲਜ਼ਾਮ ਜਿਹੜਾ ਜੀ ਉਹ ਬੱਬਰ ਖਾਲਸਾ ਸਿਰ ਲਾਇਆ ਗਿਆ ਸੀ। ਭਾਰਤੀ ਚੈਨਲ ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ ਬੱਬਰ ਖਾਲਸਾ ਨੇ ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਲਈ ਆ। ਸੋ ਪਹਿਲਾਂ ਸ਼ੂਟਿੰਗ ਤੋਂ ਬਾਅਦ ਨਾਂ ਸਿੱਖਾਂ ਦਾ ਲਾਇਆ ਗਿਆ, ਪਰ ਕਪਿਲ ਸ਼ਰਮਾ ਨੇ ਬਹੁਤ ਠਰਮਾ ਵਰਤਿਆ। ਉਹਨੇ ਕਿਸੇ ਦੇ ਉੱਤੇ ਵੀ ਇਹ ਨਿਸ਼ਾਨਾ ਨਹੀਂ ਲਾਇਆ, ਕਿਸੇ ਦੇ ਉੱਤੇ ਵੀ ਦੋਸ਼ ਨਹੀਂ ਲਾਇਆ, ਉਲਟਾ ਜਿਹੜੇ ਲੋਕ ਨਾਲ ਖੜ੍ਹੇ ਆ ਉਹਨਾਂ ਦਾ ਧੰਨਵਾਦ ਕੀਤਾ ਸੀਗਾ। ਸੋ ਇਹੀ ਕੁਛ ਭਾਈਚਾਰੇ ਵੱਲੋਂ ਕੀਤਾ ਗਿਆ, ਕਿਉਂਕਿ ਕਪਿਲ ਸ਼ਰਮਾ ਸਮੁੱਚੇ ਪੰਜਾਬੀਆਂ ਦੇ ਵਾਸਤੇ ਬੜੇ ਮਾਣ ਸਤਿਕਾਰ ਦਾ ਪਾਤਰ ਆ। ਉਹ ਕਿਸੇ ਦਾ ਦਿਲ ਨਹੀਂ ਦੁਖਾਉਂਦਾ ਹੈਗਾ। ਉਹਨੇ ਹਜੇ ਤੱਕ ਸਿੱਖੀ ਪ੍ਰਤੀ, ਪੰਜਾਬੀਆਂ ਪ੍ਰਤੀ ਹਮੇਸ਼ਾ ਹੀ ਸਤਿਕਾਰ ਦੀ ਭਾਵਨਾ ਨਾਲ ਗੱਲਬਾਤ ਕੀਤੀ ਆ। ਇਸ ਕਰਕੇ ਕੋਈ ਵੀ ਉਹਦਾ ਜਿਹੜਾ ਆ ਮਾੜਾ ਨਹੀਂ ਚਾਹੁੰਦਾ। ਸੋ ਉਸ ਤੋਂ ਬਾਅਦ ਜਦੋਂ ਸਿੱਖਾਂ 'ਤੇ ਇਲਜ਼ਾਮ ਲਾਇਆ ਗਿਆ ਤਾਂ ਬੱਬਰ ਖਾਲਸਾ ਵੱਲੋਂ ਵੀ ਇਹਦੇ ਵਿੱਚ ਜਵਾਬ 'ਚ ਸਪਸ਼ਟੀਕਰਨ ਭੇਜਿਆ ਗਿਆ। ਪਾਕਿਸਤਾਨ ਤੋਂ ਬੱਬਰ ਖਾਲਸਾ ਦੇ ਆਗੂ ਭਾਈ ਵਧਾਵਾ ਸਿੰਘ ਬੱਬਰ ਵੱਲੋਂ ਇੱਕ 2 ਸਫ਼ਿਆਂ ਦਾ ਬਿਆਨ ਮੀਡੀਆ ਨੂੰ ਭੇਜਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਜਿੱਥੇ ਇਸ ਘਟਨਾ ਦੀ ਨਿਖੇਧੀ ਕੀਤੀ, ਉੱਥੇ ਨਾਲ ਹੀ ਇਹ ਵੀ ਕਿਹਾ ਕਿ ਬੱਬਰ ਖਾਲਸਾ ਦਾ ਨਾਂ ਵਰਤ ਕੇ ਅਜਿਹੀਆਂ ਘਟੀਆ ਕਾਰਵਾਈਆਂ ਕਰਨੀਆਂ ਬੰਦ ਕੀਤੀਆਂ ਜਾਣ ਅਤੇ ਜੇਕਰ ਪਤਾ ਲੱਗਿਆ ਅਗਾਂਹ ਚੱਲ ਕੇ ਵੀ ਫਲਾਣੇ ਫਲਾਣੇ ਦੇ ਵਾਸਤੇ ਜ਼ਿੰਮੇਵਾਰ ਆ ਤਾਂ ਉਹਨਾਂ ਨੂੰ ਫਿਰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਸੋ ਐਤਕੀ ਜਿਹੜੀ ਜ਼ਿੰਮੇਵਾਰੀ ਹੈ ਸਿੱਧੀ ਲਾਰੈਂਸ ਬਿਸ਼ਨੋਈ ਵੱਲੋਂ ਲਈ ਗਈ ਆ। ਲਾਰੈਂਸ ਬਿਸ਼ਨੋਈ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਆ ਅਤੇ ਉਹਦੀਆਂ ਇੰਟਰਵਿਊ ਜੇਲ੍ਹ ਦੇ ਵਿੱਚ ਹੋ ਚੁੱਕੀਆਂ। ਕਿਸੇ ਨੇ ਇੰਟਰਵਿਊ ਕਰਨ ਵਾਲਿਆਂ ਨੂੰ ਨਹੀਂ ਪੁੱਛਿਆ, ਇੰਟਰਵਿਊ ਕਰਵਾਉਣ ਵਾਲਿਆਂ ਨੂੰ ਨਹੀਂ ਪੁੱਛਿਆ। ਸੋ ਇਹ ਜਿਹੜੀ ਸਾਰੀ ਗੇਮ ਕਿੱਥੋਂ ਕਿਵੇਂ ਚੱਲ ਰਹੀ ਆ, ਇਹ ਹੁਣ ਕਲੀਅਰ ਆ। ਉਹ ਲੋਕ ਜਿਹੜੇ ਪਹਿਲਾਂ ਨਹੀਂ ਮੰਨਦੇ ਸੀਗੇ, ਉਹ ਵੀ ਹੁਣ ਇਹ ਗੱਲ ਖੁੱਲ੍ਹ ਕੇ ਕਹਿਣ ਲੱਗੇ ਆ ਕਿ ਇਹ ਭਾਰਤੀ ਦਖਲਅੰਦਾਜ਼ੀ ਆ, ਇਹ ਟਰਾਂਸਨੈਸ਼ਨਲ ਰਿਪਰੈਸ਼ਨ ਆ, ਜਾਣ ਬੁੱਝ ਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਆ ਤਾਂ ਕਿ Canada ਦੇ ਵਿੱਚ ਲੋਕਾਂ ਨੂੰ ਅਤੇ ਪ੍ਰਸ਼ਾਸਨ ਨੂੰ ਪਰੇਸ਼ਾਨ ਕੀਤਾ ਜਾ ਸਕੇ। ਹੁਣ ਗੱਲ ਜੇਕਰ ਪ੍ਰਸ਼ਾਸਨ ਦੀ ਕਰੀਏ ਤਾਂ ਹਜੇ ਕੁਝ ਦਿਨ ਪਹਿਲਾਂ ਹੀ ਸਿਟੀ ਦੀ ਮੇਅਰ ਬ੍ਰੈਂਡਾ ਲੌਕ, ਉਹਨਾਂ ਦੇ ਨਾਲ ਪੁਲਿਸ ਦੇ ਅਧਿਕਾਰੀ, ਜਿਨ੍ਹਾਂ ਵਿੱਚ RCMP ਵਾਲੇ ਸੀ, ਸਰੀ ਪੁਲਿਸ ਵਾਲੇ ਸੀ, ਬਾਈਲਾ ਅਧਿਕਾਰੀ ਸੀ, ਕੁਝ ਹੋਰ ਜ਼ਿੰਮੇਵਾਰ ਸ਼ਹਿਰੀ ਸੀ, ਉਹ ਸਾਰੇ ਜਾ ਕੇ ਕਪਲ ਦੇ ਕੈਫੇ ਦੇ ਉੱਤੇ ਚਾਹ ਪੀ ਕੇ ਆਏ ਆ, ਕੌਫੀ ਪੀ ਕੇ ਆਏ ਆ, ਤੇ ਤਾਂ ਕਿ ਹੌਸਲਾ ਹੋ ਸਕੇ ਵੀ ਅਸੀਂ ਸਾਰਾ ਸ਼ਹਿਰ ਤੁਹਾਡੇ ਨਾਲ ਖੜ੍ਹੇ ਹਾਂ। ਸੋ ਇੱਕ ਤਰ੍ਹਾਂ ਇਹ ਸਮਝਿਆ ਜਾ ਰਿਹਾ ਵੀ ਚੁਣੌਤੀ ਦਿੱਤੀ ਗਈ ਆ। ਉਹ ਜਿਵੇਂ ਕਿ ਸ਼ਹਿਰ ਵਾਸੀਆਂ ਵੱਲੋਂ ਕਪਲ ਦੇ ਨਾਲ ਖੜ੍ਹਿਆ ਗਿਆ, ਉਸ ਤੋਂ ਬਾਅਦ ਸ਼ਹਿਰ ਦੇ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਜਾ ਕੇ ਉੱਥੇ ਨਾਲ ਖੜ੍ਹਿਆ ਗਿਆ ਤੇ ਇਸ ਨੂੰ ਚੁਣੌਤੀ ਵਜੋਂ ਲਿਆ ਗਿਆ ਗੈਂਗ ਵੱਲੋਂ ਤੇ ਉਹਨਾਂ ਵੱਲੋਂ ਗੋਲੀਆਂ ਚਲਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਤੁਹਾਡੇ ਪਕੜ ਦੇ ਵਿੱਚੋਂ ਬਾਹਰ ਹਾਂ, ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਤੁਸੀਂ ਬੇਸ਼ੱਕ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਸਪੋਰਟਾਂ ਕਰੀ ਚੱਲੋ, ਇਹ ਸਾਡੀ ਗੋਲੀ ਤੋਂ ਨਹੀਂ ਬਚ ਸਕਦੇ। ਸੋ ਸਿੱਧੇ ਤੌਰ ਦੇ ਉੱਤੇ ਸਰੀ ਪੁਲਿਸ ਵਾਸਤੇ, BC RCMP ਵਾਸਤੇ, BC ਸਰਕਾਰ ਵਾਸਤੇ ਤੇ Canada ਸਰਕਾਰ ਵਾਸਤੇ ਚੁਣੌਤੀ ਵਾਲੀ ਗੱਲ ਆ ਕਿ ਸ਼ਰੇਆਮ ਲਲਕਾਰ ਕੇ ਕਿਹਾ ਜਾ ਰਿਹਾ ਕਿ ਤੁਸੀਂ ਜਿੰਨੀਆਂ ਮਰਜ਼ੀ ਬਚਾਅ ਵਾਲੀਆਂ ਗੱਲਾਂ ਕਰ ਲਓ, ਅਸੀਂ ਜਿਹਦੇ ਉੱਤੇ ਗੋਲੀ ਚਲਾਉਣੀ ਆ ਚਲਾ ਕੇ ਹਟਾਂਗੇ, ਤੁਹਾਡਾ ਸਾਡੇ ਉੱਤੇ ਕੋਈ ਵੀ ਕੰਟਰੋਲ ਨਹੀਂ ਆ। ਹੁਣ ਜਦੋਂ ਆਮ ਗੱਲਾਂ ਕਰਦੇ ਆ, ਚਾਹੇ ਉਹ ਪੁਲਿਸ ਵਾਲਿਆਂ ਨਾਲ ਆ ਜਾਂ ਪ੍ਰਸ਼ਾਸਨ ਨਾਲ ਆ ਜਾਂ ਆਮ ਲੋਕਾਂ ਨਾਲ ਆ, ਬਿਜ਼ਨਸ ਕਮਿਊਨਿਟੀ ਦੇ ਨਾਲ ਆ, ਉਹ ਇਹੀ ਇੱਕ ਫੀਲਿੰਗ ਆ ਕਿ Canada ਦਾ ਭੱਠਾ ਬਹਿ ਚੁੱਕਾ ਆ। Canada ਦੇ ਵਿੱਚ ਜਿਹੜਾ ਆ ਅਮਨ ਕਾਨੂੰਨ ਆ ਉਹ ਖਤਮ ਹੋ ਚੁੱਕਾ ਆ, ਅਪਰਾਧੀ ਬਿਰਤੀ ਜਿਹੜੀ ਆ ਭਾਰੂ ਹੋ ਚੁੱਕੀ ਆ। ਅਪਰਾਧੀਆਂ ਨੂੰ ਪਤਾ ਲੱਗ ਚੁੱਕਾ ਕਿ ਜਿਹੜੀ Canada ਦੀ ਪੁਲਿਸ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਇਹ ਸਿਰਫ ਜਿਹੜਾ ਆ ਟਿਕਟਾਂ ਦੇ ਸਕਦੇ ਆ, ਲੋਕਾਂ ਨੂੰ ਡਰਾ ਧਮਕਾ ਸਕਦੇ ਆ, ਪਰ ਜਿੱਥੇ ਅਸਲ ਕਾਰਵਾਈ ਕਰਨ ਵਾਲੀ ਉੱਥੇ ਕੁਛ ਕਰ ਨਹੀਂ ਸਕਦੇ। ਸੋ ਇਹ ਗੱਲਾਂ ਹੁਣ ਆਮ ਲੋਕ ਮਹਿਫਲਾਂ ਦੇ ਵਿੱਚ ਕਰਨ ਲੱਗੇ ਆ। ਸ਼ਾਇਦ ਇਹੀ ਕਾਰਨ ਆ ਕਿ ਜਦੋਂ ਕਿਸੇ ਨੂੰ ਚਿੱਠੀ ਆਉਂਦੀ ਆ ਫਿਰੌਤੀ ਦੀ, ਤਾਂ ਉਹ ਲੋਕ ਜਿਹੜੇ ਆ ਹੁਣ ਪੁਲਿਸ ਦੇ ਕੋਲ ਜਾਣ ਦੀ ਬਜਾਏ ਸਿੱਧਾ ਸਮਝੌਤਾ ਕਰਨ ਦੇ ਹੱਕ ਵਿੱਚ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਜਾਵਾਂਗੇ ਪੁਲਿਸ ਕੋਲ, ਨਾਂ ਸਾਡੇ ਬਿਜ਼ਨਸ ਦਾ ਬਾਹਰ ਆਊਗਾ, ਸਾਡਾ ਆਊਗਾ, ਰੌਲੀ ਪਊਗੀ, ਉਦੋਂ ਬਾਅਦ ਹੋਣਾ ਤਾਂ ਫਿਰ ਕੁਛ ਹੈ ਨਹੀਂ। ਇਹਦੇ ਨਾਲੋਂ ਥੋੜ੍ਹੇ ਬਹੁਤੇ ਲੈ ਕੇ ਪੈਸੇ ਦੇ ਕੇ ਤਾਂ ਲੈਣ ਦੇਣ ਕਰ ਲੈਂਦੇ ਹਾਂ ਅਤੇ ਥੋੜ੍ਹੇ ਬਹੁਤੇ ਪੈਸੇ ਦੇ ਕੇ ਸਮਝੌਤਾ ਕਰ ਲੈਂਦੇ ਹਾਂ। ਬਹੁਤ ਸਾਰੇ ਲੋਕ ਅਜਿਹਾ ਹੀ ਕਰ ਰਹੇ ਆ ਕਿਉਂਕਿ ਉਹਨਾਂ ਦਾ ਜਿਹੜਾ ਪ੍ਰਸ਼ਾਸਨ ਆ, ਪੁਲਿਸ ਆ, ਉਹਦੇ ਵਿੱਚੋਂ ਵਿਸ਼ਵਾਸ ਚੁੱਕਿਆ ਜਾ ਰਿਹਾ। ਉਹਨਾਂ ਨੂੰ ਲੱਗਦਾ ਕਿ ਪੁਲਿਸ ਸਾਡੀ ਮਦਦ ਨਹੀਂ ਕਰ ਸਕਦੀ, ਇਸ ਕਰਕੇ ਅਸੀਂ ਬੇਲੋੜੀ ਸਿਰਦਰਦੀ ਤੋਂ ਬਚਣ ਵਾਸਤੇ ਗੈਂਗਸਟਰਾਂ ਦੇ ਨਾਲ ਹੀ ਸਿੱਧਾ ਡੀਲ ਕਰ ਲਈਏ। ਇਹੀ ਕਾਰਨ ਹੈ ਕਿ ਗੈਂਗਸਟਰਾਂ ਦੇ ਹੌਸਲੇ ਜਿਹੜੇ ਵੱਧ ਰਹੇ ਆ ਤੇ ਉਹ ਲਗਾਤਾਰ ਇਹ ਕਾਰਵਾਈਆਂ ਜਿਹੜੀਆਂ ਆ ਉਹ ਅੱਗੇ ਤੋਂ ਅੱਗੇ ਵਧਾ ਰਹੇ ਆ। ਹੁਣ ਕਮਾਲ ਦੀ ਗੱਲ ਦੇਖੋ ਕਿ ਜਿੱਥੇ ਗੋਲੀ ਚੱਲਦੀ ਆ, ਸਰੀ ਪੁਲਿਸ ਵਾਲੇ ਗੱਡੀ ਖੜ੍ਹੀ ਕਰ ਜਾਂਦੇ ਆ ਉੱਥੇ, ਪਰ ਉਹ ਸਭ ਨੂੰ ਪਤਾ ਵੀ ਉਹ ਗੱਡੀ ਜਿਹੜੀ ਆ ਖਾਲੀ ਆ, 24 ਘੰਟੇ ਉੱਥੇ ਖੜ੍ਹੀ ਰਹਿੰਦੀ ਆ। ਇੱਕ ਪੈਨੋਰਾਮਾ ਰਿਜ ਦੇ ਵਿੱਚ ਖੜ੍ਹੀ ਆ, ਇੱਕ 152 ਦੇ ਉੱਤੇ ਬੈਂਕਟ ਹਾਲ ਦੇ ਬਾਹਰ ਖੜ੍ਹੀ ਆ, ਕਪਲ ਦੇ ਕੈਫੇ ਦੇ ਬਾਹਰ ਖੜ੍ਹੀ ਆ। ਉਹਦਾ ਮਤਲਬ ਕੀ ਹੈ ਖੜ੍ਹੀ ਹੋਣ ਦਾ? ਸੋ ਜਾਣਕਾਰੀ ਇਹ ਵੀ ਬਾਹਰ ਨਿਕਲ ਰਹੀ ਹੈ ਕਿ ਜਿਹੜੇ ਸ਼ਹਿਰ 'ਚ ਕੈਮਰੇ ਲੱਗੇ ਹੋਏ ਆ, ਉਹ BC ਸਰਕਾਰ ਦਾ ਕਾਨੂੰਨ ਆ ਜੀ, ਉਹ ਬਲਰ ਹੋਣੇ ਚਾਹੀਦੇ ਆ, ਲੋਕਾਂ ਦੀ ਪ੍ਰਾਈਵੇਸੀ ਆ। ਸੋ ਜਦੋਂ ਬੰਦਾ ਘਰੋਂ ਹੀ ਬਾਹਰ ਨਿਕਲ ਗਿਆ ਤਾਂ ਫਿਰ ਉਹਦੀ ਪ੍ਰਾਈਵੇਸੀ ਕਾਹਦੀ ਰਹਿ ਗਈ? ਤੇ ਦੂਜੀ ਗੱਲ ਹੈ, ਜੇਕਰ ਪ੍ਰਾਈਵੇਸੀ ਤੇ ਪਬਲਿਕ ਸੇਫਟੀ ਦੀ ਗੱਲ ਕਰਨੀ ਆ ਤਾਂ ਫਿਰ ਪਬਲਿਕ ਸੇਫਟੀ ਦਾ ਹੁਣ ਰਿਸਕ ਦੇ ਉੱਤੇ ਆ। ਲੋਕਾਂ ਦੇ ਗੋਲੀਆਂ ਵੱਜ ਰਹੀਆਂ ਵਪਾਰਾਂ ਦੇ ਉੱਤੇ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਜੇਕਰ ਹੁਣ ਫਿਰ ਉਹ ਕੈਮਰੇ ਚੈੱਕ ਨਹੀਂ ਹੋਣੇ ਜਾਂ ਉਹ ਤੋਂ ਬੰਦੇ ਨਹੀਂ ਫੜੇ ਜਾਣੇ ਤਾਂ ਫਿਰ ਇਹੋ ਜਿਹੀ ਪ੍ਰਾਈਵੇਸੀ ਤੋਂ ਕਰਾਉਣਾ ਕੀ ਆ? ਸੋ ਇਹ ਵੀ ਮੰਗ ਉੱਠ ਰਹੀ ਆ ਕਿ ਜਿਹੜਾ ਪ੍ਰਾਈਵੇਸੀ ਵਾਲਾ ਢਕਵੰਜ ਆ, ਇਹਨੂੰ ਇੱਥੇ ਬੰਦ ਕਰਨਾ ਚਾਹੀਦਾ ਆ ਤੇ ਜਿਹੜੇ ਕੈਮਰੇ ਲੱਗੇ ਹੋਏ ਆ ਸਿਟੀ ਦੇ ਇੰਟਰਸੈਕਸ਼ਨ ਦੇ ਉੱਤੇ ਜਾਂ ਜਿਹੜੇ ਪੁਲਿਸ ਕੈਮਰੇ ਆ ਜਾਂ ਸਿਟੀ ਦੇ ਕੈਮਰੇ ਆ, ਉਹਨਾਂ ਦੇ ਵਿੱਚੋਂ ਇਹ ਜਿਹੜੀਆਂ ਫਿਲਟਰਸ ਆ ਚੈੱਕ ਹੋਣੀਆਂ ਚਾਹੀਦੀਆਂ ਤਾਂ ਕਿ ਇਹ ਜਿਹੜਾ ਬਲਰ ਕਰਨ ਵਾਲਾ ਸਿਸਟਮ ਆ ਇਹ ਬੰਦ ਕੀਤਾ ਜਾਵੇ ਅਤੇ ਦੋਸ਼ੀਆਂ ਦੀ ਜਿਹੜੀ ਆ ਭਾਲ ਕੀਤੀ ਜਾ ਸਕੇ। ਬਾਕੀ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਾਂ ਤਾਂ ਪੁਲਿਸ ਕੰਮ ਨਹੀਂ ਕਰਨਾ ਚਾਹੁੰਦੀ ਹੈਗੀ, ਉਹਨਾਂ ਦੇ ਜਿਹੜੇ ਹੌਸਲੇ ਆ ਉਹ ਪਸਤ ਹੋਏ ਹੋਏ ਆ, ਤੇ ਜਾਂ ਫਿਰ ਉਹਨਾਂ ਦੇ ਕੁਝ ਬੰਦੇ ਹੈ ਨਹੀਂ ਗੇ, ਗਿਣਤੀ ਹੈ ਨਹੀਂ ਗੀ ਕਿ ਉਹ ਕੁਝ ਕਰ ਹੀ ਨਹੀਂ ਰਹੇ। ਅਦਰਵਾਈਜ਼ ਇੰਨਾ ਚੁਣੌਤੀ ਦੇ ਕੇ ਤੁਹਾਡੇ 'ਤੇ ਹਮਲੇ ਹੋ ਰਹੇ ਹੋਣ ਸ਼ਹਿਰ ਦੇ ਵਿੱਚ ਤੇ ਪੁਲਿਸ ਸੁੱਤੀ ਪਈ ਹੋਵੇ, ਪ੍ਰਸ਼ਾਸਨ ਸੁੱਤਾ ਪਿਆ ਹੋਵੇ, ਸਰਕਾਰਾਂ ਦੇ ਵੱਸ ਵਿੱਚ ਕੁਝ ਨਾ ਹੋਵੇ, ਇਹ ਫੇਲ ਸਟੇਟ ਵਾਲੀਆਂ ਗੱਲਾਂ ਹੋ ਰਹੀਆਂ ਆ। ਇਹਦੇ ਵਿੱਚ ਸਮੁੱਚੇ Canada ਦਾ ਜਲੂਸ ਨਿਕਲ ਰਿਹਾ ਆ ਵੀ ਉਹਨਾਂ ਕੋਲ ਇੰਨੇ ਛੋਟੇ ਮਾਮਲੇ ਦੇ ਵਿੱਚ ਵੀ ਬੰਦੇ ਨਹੀਂ ਫੜੇ ਜਾ ਰਹੇ, ਕੱਲ੍ਹ ਨੂੰ ਕੋਈ ਵੱਡੀਆਂ ਵਾਰਦਾਤਾਂ ਹੋ ਗਈਆਂ ਤੇ ਫਿਰ ਇਹ ਕਿਵੇਂ ਕੰਟਰੋਲ ਕਰਿਆ ਕਰਨਗੇ? ਸੋ ਇਸ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਆ। ਇਸ ਸੰਬੰਧੀ ਆਪਣੇ ਜਿਹੜੇ ਵੀ ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਚਾਹੇ ਉਹ ਮੇਅਰ ਨੇ, ਚਾਹੇ ਕੌਂਸਲਰ ਨੇ, ਚਾਹੇ ਉਹ ਪੁਲਿਸ ਮੁਖੀ ਆ, ਚਾਹੇ MLA ਜਾਂ MP ਆ, ਇਹਨਾਂ ਨੂੰ ਜਵਾਬਦੇਹ ਬਣਾਉਣਾ ਸ਼ੁਰੂ ਕਰੋ। ਅਦਰਵਾਈਜ਼ ਇਹ ਗੇਮ ਜਿਹੜੀ ਇੰਨੀ ਕੁ ਹੱਥੋਂ ਬਾਹਰ ਨਿਕਲ ਜਾਣੀ ਆ ਕਿ ਮੁੜ ਕੇ ਫਿਰ ਕਦੇ ਵੀ ਕੰਟਰੋਲ ਦੇ ਵਿੱਚ ਨਹੀਂ ਆਉਣੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ BC ਸਰਕਾਰ ਦੀ। BC ਸਰਕਾਰ ਵੱਲੋਂ ਇੱਕ ਪ੍ਰਸਤਾਵ ਲਿਆਂਦਾ ਗਿਆ ਸੀਗਾ ਕਿ ਸਾਊਥ ਏਸ਼ੀਅਨ ਖਿੱਤੇ ਨਾਲ ਸੰਬੰਧਿਤ ਲੋਕ ਜਿਹੜੇ ਨੇ, ਜਿਹੜੇ ਉਸ ਖਿੱਤੇ ਵਿੱਚੋਂ ਆਏ ਆ, ਭਾਰਤ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਉਹਨਾਂ ਦੀ ਇੱਥੇ ਮਿਹਨਤ ਨੂੰ ਜਿਹੜਾ ਆ ਉਹ ਦਿਖਾਇਆ ਜਾਵੇ ਇੱਕ ਮਿਊਜ਼ੀਅਮ ਦੇ ਰੂਪ ਦੇ ਵਿੱਚ। ਇਸ ਸੰਬੰਧੀ ਦੱਸਿਆ ਜਾ ਰਿਹਾ ਕਿ 5 ਲੱਖ ਡਾਲਰ ਦੀ ਲਾਗਤ ਨਾਲ ਇੱਕ ਸਟੱਡੀ ਕਰਵਾਈ ਗਈ, ਜਿਹਦੇ ਵਿੱਚ 16,000 ਦੇ ਕਰੀਬ ਲੋਕਾਂ ਨੂੰ ਸ਼ਾਮਲ ਕੀਤਾ ਗਿਆ। ਉਹਨਾਂ ਤੋਂ ਪੁੱਛਿਆ ਗਿਆ ਕਿ ਇਹ ਕਿਵੇਂ ਹੋਣਾ ਚਾਹੀਦਾ, ਕਿੱਥੇ ਇਹਦਾ ਮਿਊਜ਼ੀਅਮ ਨੂੰ ਇਹਨੂੰ ਬਣਾਉਣਾ ਚਾਹੀਦਾ, ਇਹਦਾ ਨਾਂ ਕੀ ਹੋਣਾ ਚਾਹੀਦਾ। ਜਿਹੜੀ ਮੁੱਖ ਤੌਰ ਦੇ ਉੱਤੇ ਗੱਲ ਸਾਹਮਣੇ ਲਿਆਂਦੀ ਜਾ ਰਹੀ ਹੈ ਉਹ ਇਹ ਕਿ ਇਹਦਾ ਨਾਂ ਜਿਹੜਾ ਆ ਸਾਊਥ ਏਸ਼ੀਅਨ ਮਿਊਜ਼ੀਅਮ ਹੋਣਾ ਚਾਹੀਦਾ ਤੇ ਸਰੀ ਦੇ ਵਿੱਚ ਬਣਨਾ ਚਾਹੀਦਾ ਆ। ਹੁਣ ਜਿੱਥੋਂ ਤੱਕ ਤਾਂ ਗੱਲ ਸਰੀ 'ਚ ਬਣਨ ਵਾਲੀ ਆ, ਉਹ ਸਾਰਿਆਂ ਦੇ ਮਨ ਲੱਗਦੀ ਆ ਕਿ ਬਹੁਤ ਗਿਣਤੀ ਜਿਹੜੇ ਉਸ ਖਿੱਤੇ ਦੇ ਲੋਕ ਆ ਉਹ ਸਰੀ ਦੇ ਵਿੱਚ ਰਹਿੰਦੇ ਆ ਤੇ ਸਰੀ ਦੇ ਪ੍ਰਸ਼ਾਸਨ ਵੱਲੋਂ, ਸਿਟੀ ਵੱਲੋਂ ਪਹਿਲਾਂ ਹੀ ਇਹ ਆਫਰ ਕੀਤੀ ਜਾ ਚੁੱਕੀ ਹੈ ਕਿ ਅਸੀਂ ਥਾਂ ਦੇਣ ਲਈ ਤਿਆਰ ਆ, ਅਸੀਂ ਪ੍ਰਬੰਧ ਸਾਂਭਣ ਲਈ ਤਿਆਰ ਆ ਤੇ ਇਹ ਮਿਊਜ਼ੀਅਮ ਜਿਹੜਾ ਸਰੀ ਸ਼ਹਿਰ ਦੇ ਵਿੱਚ ਹੀ ਬਣਨਾ ਚਾਹੀਦਾ ਆ। ਇਸ ਗੱਲ ਦੇ ਉੱਤੇ ਕਿਸੇ ਨੂੰ ਵੀ ਇਤਰਾਜ਼ ਨਹੀਂ ਆ, ਪਰ ਜਿਹੜਾ ਇਤਰਾਜ਼ ਹੋ ਰਿਹਾ ਉਹ ਨਾਂ ਦੇ ਉੱਤੇ ਹੋ ਰਿਹਾ ਵੀ ਸਾਊਥ ਏਸ਼ੀਅਨ ਇੱਕ ਖਿੱਤੇ ਦਾ ਨਾਂ ਆ, ਇਸ ਇਲਾਕੇ ਦਾ ਨਾਂ ਆ, ਇੱਕ ਏਰੀਏ ਦਾ ਨਾਂ ਆ, ਨਾ ਕਿ ਉਹਨਾਂ ਲੋਕਾਂ ਦਾ ਨਾਂ ਆ ਜਿਨ੍ਹਾਂ ਨੇ ਇੱਥੇ ਆ ਕੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਦੇ ਬਜ਼ੁਰਗਾਂ ਨੇ ਇੱਥੇ ਆ ਕੇ ਭੱਸੜ ਭੰਨਾਏ ਆ ਜਾਂ ਇੱਥੇ ਦੀ ਇੱਕ ਤਰੱਕੀ ਦੇ ਵਿੱਚ ਅੱਡ ਅੱਡ ਤਰੀਕੇ ਦੇ ਨਾਲ ਯੋਗਦਾਨ ਪਾਇਆ। ਸੋ BC ਸਰਕਾਰ ਵੱਲੋਂ 5 ਲੱਖ ਡਾਲਰ ਦੇ ਕਰੀਬ ਟੈਕਸ ਪੇਅਰਸ ਦਾ ਖਰਚ ਕੇ ਰਿਪੋਰਟ ਜਿਹੜੀ ਲਿਆਂਦੀ ਗਈ, ਉਹ ਤੋਂ ਬਹੁਤ ਸਾਰੇ ਲੋਕ ਨਿਰਾਸ਼ ਆ ਕਿ ਸਾਊਥ ਏਸ਼ੀਅਨ ਨਾਂ ਇਹਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਿੱਖਾਂ ਦੀ ਪਛਾਣ ਨੂੰ, ਪੰਜਾਬੀਆਂ ਦੀ ਪਛਾਣ ਨੂੰ ਰੋਲਣ ਵਾਲੀ ਗੱਲ ਆ। ਇਹ ਕੰਧ ਦੇ ਉੱਤੇ ਲਿਖੀ ਹੋਈ ਜਿਹੜੀ ਇੱਕ ਕਹਿ ਸਕਦੇ ਆ ਕਿ ਤਵਾਰੀਖ ਆ, ਇਤਿਹਾਸ ਆ ਕਿ ਇਸ ਖਿੱਤੇ ਦੇ ਵਿੱਚ ਕਿਹੜੇ ਲੋਕ ਆਏ, ਸਿੱਖ ਆਏ ਆ, Punjabi ਆਏ ਆ, ਉਹਨਾਂ ਨੇ ਆ ਕੇ ਇੱਥੇ ਮਿੱਲਾਂ ਚਲਾਈਆਂ, ਹੋਰ ਕੰਮਕਾਰ ਕੀਤੇ ਆ, ਹੁਣ ਤੱਕ ਤਰੱਕੀ ਦੇ ਵਿੱਚ ਯੋਗਦਾਨ ਪਾਇਆ, Canada ਨਾਲ ਹੋ ਕੇ, ਬ੍ਰਿਟਿਸ਼ ਕੋਲੰਬੀਆ ਨਾਲ ਹੋ ਕੇ ਬਿਲਡ ਕੀਤਾ। ਤੇ ਜਦੋਂ ਫਿਰ ਹੁਣ ਉਹਨਾਂ ਨੂੰ ਮਹੱਤਤਾ ਦੇਣ ਦੀ ਗੱਲ ਆਈ ਆ ਤਾਂ ਵਿੱਚ ਸਾਊਥ ਏਸ਼ੀਅਨ ਲਫ਼ਜ਼ ਵਰਗੇ ਨਾਂ ਜਿਹੜੇ ਆ ਘਸੇੜੇ ਜਾ ਰਹੇ ਆ, ਜਦੋਂ ਕਿ ਇਹਨਾਂ ਦੀ ਕੋਈ ਹੋਂਦ ਹੈ ਨਹੀਂ। ਸਾਊਥ ਏਸ਼ੀਅਨ ਖਿੱਤੇ ਦਾ ਨਾਂ ਆ, ਕਿਸੇ ਕੌਮ ਦਾ, ਕਿਸੇ ਨੇਸ਼ਨ ਦਾ ਨਾਂ ਜਿਹੜਾ ਉਹ ਨਹੀਂ ਆ। ਸੋ ਇਹ ਇੱਕ ਬਹੁਤ ਹੀ ਵੱਡੀ ਗੁੰਮਰਾਹਕੁੰਨ ਜਾਣਕਾਰੀ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਉਹਦੇ ਵਿੱਚ ਇੱਕ ਗੱਲ ਇਹ ਵੀ ਆ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਸਿੱਖ ਕਿਹਾ ਜਾ ਸਕਦਾ, ਜਿਹੜੇ Punjabi ਆ ਉਹਨਾਂ ਨੂੰ Punjabi ਕਿਹਾ ਜਾ ਸਕਦਾ, ਜਿਹੜੇ ਹਿੰਦੂ ਆ ਉਹਨਾਂ ਨੂੰ ਹਿੰਦੂ ਕਹਿ ਲਓ, ਕਿਸੇ ਨੂੰ ਤਾਮਿਲ ਕਹਿ ਲਓ, ਕਿਸੇ ਨੂੰ ਮੁਸਲਮਾਨ ਕਹਿ ਲਓ, ਪਰ ਇਹ ਕਿ ਸਾਰਿਆਂ ਨੂੰ ਸਾਊਥ ਏਸ਼ੀਅਨ ਦੇ ਵਿੱਚ ਬੰਨ੍ਹ ਦਿਓ, ਜਿਹੜੀ ਕਿ ਕੋਈ ਪਛਾਣ ਹੀ ਹੈ ਨਹੀਂ ਗੀ। ਉਹ ਜਿਹੜੇ ਸਿੱਖ ਕੈਨੇਡੀਅਨ ਆ, ਇੱਧਰਲੇ ਜੰਮਪਲ ਬੱਚੇ, ਉਹ ਆਪਣੇ ਆਪ ਨੂੰ ਸਿੱਖ ਕੈਨੇਡੀਅਨ ਕਹਾ ਕੇ ਖੁਸ਼ ਆ ਵੀ ਧਰਮ ਸਾਡਾ ਸਿੱਖ ਆ, ਮੂਲ ਸਾਡਾ Punjabi ਆ ਤੇ ਵੈਸੇ ਅਸੀਂ ਕੈਨੇਡੀਅਨ ਆ। ਸੋ ਉਹਨਾਂ ਨੂੰ ਇਸ ਰਿਪੋਰਟ ਦੇ ਵਿੱਚ ਧੱਕੇ ਦੇ ਨਾਲ ਹੀ ਇੰਡੀਅਨ ਵਜੋਂ ਪਰਿਭਾਸ਼ਿਤ ਕੀਤਾ ਜਾ ਰਿਹਾ, ਡਿਫਾਈਨ ਕੀਤਾ ਜਾ ਰਿਹਾ। ਸੋ ਇਸ ਗੱਲ ਦੇ ਉੱਤੇ ਵੀ ਸ਼ਰੇਆਮ ਇਤਰਾਜ਼ ਕੀਤਾ ਜਾ ਰਿਹਾ ਆ। ਸੋ ਇਸ ਕਰਕੇ ਲੋਕ ਮੰਗ ਕਰ ਰਹੇ ਆ ਕਿ ਜਿਹੜਾ ਮਿਊਜ਼ੀਅਮ ਹੈ ਇਹਦਾ ਨਾਂ ਸਹੀ ਹੋਣਾ ਚਾਹੀਦਾ ਤੇ ਜੇਕਰ ਸਹੀ ਨਾਂ ਦੇ ਹੇਠ ਨਹੀਂ ਬਣਾਉਣਾ ਤੇ ਇਹਦੇ ਉੱਤੇ ਉਹਨਾਂ ਨੂੰ ਸਖਤ ਇਤਰਾਜ਼ ਆ। ਹੁਣ ਜਦੋਂ ਵੀ ਕੋਈ ਚੀਜ਼ ਸਿੱਖ ਜਾਂ Punjabi ਨਾਂ ਦੇ ਉੱਤੇ ਬਣਦੀ ਆ ਤਾਂ ਜਿਹੜੇ ਇੱਕ ਭਾਰਤ ਪੱਖੀ ਲੋਕ ਨੇ ਜਾਂ ਜਿਹੜੇ ਸਿੱਖ ਵਿਰੋਧੀ, Punjabi ਵਿਰੋਧੀ ਲੌਬੀ ਆ, ਉਹ ਹਮੇਸ਼ਾ ਹੀ ਅੜਚਣਾਂ ਡਾਹੁੰਦੀ ਆ। ਅਸੀਂ ਖੁਦ ਇਹਦੇ ਗਵਾਹ ਆ। ਜਦੋਂ ਅਸੀਂ Punjabi ਪ੍ਰੈਸ ਕਲੱਬ ਦੀ ਸਥਾਪਨਾ ਕੀਤੀ ਅੱਜ ਤੋਂ ਤਕਰੀਬਨ 18-20 ਸਾਲ ਪਹਿਲਾਂ, ਉਦੋਂ ਵੀ ਵਿੱਚ ਇਹੀ ਫਾਨਾ ਠੋਕਿਆ ਗਿਆ ਜੀ ਵੀ ਇਹਦਾ ਨਾਂ Punjabi ਪ੍ਰੈਸ ਕਲੱਬ ਨਾ ਰੱਖੋ, ਇਹਨੂੰ ਤੁਸੀਂ ਸਾਊਥ ਏਸ਼ੀਅਨ ਪ੍ਰੈਸ ਕਲੱਬ ਕਹੋ, ਇਹਨੂੰ ਤੁਸੀਂ ਇੰਡੀਅਨ ਪ੍ਰੈਸ ਕਲੱਬ ਕਹਿ ਲਓ। ਸੋ ਉਦੋਂ ਵੀ ਡਟ ਕੇ ਕਿਹਾ ਸੀਗਾ ਕਿ Punjabi ਪ੍ਰੈਸ ਕਲੱਬ ਨਾਂ ਰੱਖਣਾ ਇਹਦਾ। ਉਦੋਂ ਬਾਅਦ ਦੇ ਵਿੱਚ ਜੇਕਰ ਕਿਸੇ ਯੂਨੀਵਰਸਿਟੀ ਵਿੱਚ ਚੇਅਰ ਸਥਾਪਿਤ ਕੀਤੀ ਗਈ ਹੈ, ਕੋਈ ਸਿੱਖ ਚੇਅਰ ਜਾਂ ਕੋਈ Punjabi ਚੇਅਰ, ਉੱਥੇ ਫੇਰ ਇਹ ਰਫੜ ਪਾਇਆ ਗਿਆ ਵੀ ਨਹੀਂ, ਇਹ ਸਿੱਖ ਜਾਂ Punjabi ਚੇਅਰ ਨਹੀਂ ਹੋਣੀ ਚਾਹੀਦੀ, ਇਹ ਤਾਂ ਜਿਹੜੇ ਆ ਇਹ ਸਾਊਥ ਏਸ਼ੀਅਨ ਹੋਣੀ ਚਾਹੀਦੀ ਆ। ਸੋ ਉਹ ਲੋਕ ਜਿਹੜੇ ਨਾਸਤਿਕਤਾ ਦੇ ਵਾਹਕ ਨੇ, ਪ੍ਰਚਾਰਕ ਨੇ, ਉਹਨਾਂ ਨੂੰ ਸਿੱਖ ਲਫ਼ਜ਼ ਦੇ ਨਾਲ, Punjabi ਲਫ਼ਜ਼ ਦੇ ਨਾਲ ਬੜੀ ਚਿੜ ਆ ਤੇ ਉਹ ਹਰ ਜ਼ੋਰ ਲਾਉਂਦੇ ਆ ਵੀ ਕਿਤੇ ਵੀ ਇਹ ਨਾਂ ਆ ਨਾ ਜਾਵੇ। ਸੋ ਜਿਹੜਾ ਆਹ ਸਾਊਥ ਏਸ਼ੀਅਨ ਮਿਊਜ਼ੀਅਮ ਵਾਲਾ ਫਾਨਾ ਆ, ਇਹ ਵੀ ਉਸ ਲੌਬੀ ਵੱਲੋਂ, ਉਸ ਧਿਰ ਵੱਲੋਂ ਠੋਕਿਆ ਜਾ ਰਿਹਾ, ਜਦੋਂ ਕਿ ਸਾਰੀ ਦੁਨੀਆ ਜਾਣਦੀ ਹੈ ਕਿ ਇਸ ਇਲਾਕੇ ਦੇ ਵਿੱਚ ਹੋਰ ਜਿਹੜੇ ਮਿਊਜ਼ੀਅਮ ਬਣੇ ਹੋਏ ਆ ਉਹ ਅੱਡ ਅੱਡ ਲੋਕਾਂ ਦੇ, ਨੇਸ਼ਨਾਂ ਦੇ ਨਾਂ 'ਤੇ ਬਣੇ ਹੋਏ ਆ। ਕਿਤੇ ਵੀ ਇੱਦਾਂ ਨਹੀਂ ਬਣਿਆ ਵੀ ਨਾਰਥ ਅਮਰੀਕਨ ਮਿਊਜ਼ੀਅਮ ਬਣ ਗਿਆ ਜਾਂ ਉੱਥੇ ਕੋਈ ਸੈਂਟਰਲ ਅਫਰੀਕਨ ਮਿਊਜ਼ੀਅਮ ਬਣ ਗਿਆ। ਸੋ ਇਹ ਜਿਹੜੀ ਗੱਲ ਹੈਗੀ ਆ ਇਹ ਬੜੀ ਧਿਆਨ ਦੇਣ ਵਾਲੀ ਆ। ਸੋ ਆਪੋ ਆਪਣੇ ਨੁਮਾਇੰਦਿਆਂ ਨੂੰ, ਜਿਹੜੇ ਚੁਣੇ ਹੋਏ ਨੁਮਾਇੰਦੇ ਉਹਨਾਂ ਤੱਕ ਪਹੁੰਚਾਉਣ ਦੀ ਲੋੜ ਆ ਕਿ ਜਿਹੜੀ Canada ਦੇ ਵਿੱਚ ਨਸਲਵਾਦ ਦੇ ਵਿਰੁੱਧ ਲੜਾਈ ਆ, ਉਹ ਸਿੱਖਾਂ ਨੇ, ਪੰਜਾਬੀਆਂ ਨੇ ਲੜੀ ਆ। ਬਸਤੀਵਾਦ ਦੇ ਵਿਰੁੱਧ ਲੜਾਈ ਆ, ਸਿੱਖਾਂ ਨੇ, ਪੰਜਾਬੀਆਂ ਨੇ ਲੜੀ ਆ। Canada ਦੀ ਕੁੱਲ ਤਰੱਕੀ ਦੇ ਵਿੱਚ ਯੋਗਦਾਨ ਸਿੱਖਾਂ ਤੇ ਪੰਜਾਬੀਆਂ ਨੇ ਪਾਇਆ। ਇਸ ਕਰਕੇ ਸਾਨੂੰ ਸਾਊਥ ਏਸ਼ੀਅਨ ਦੇ ਨਾਂ ਹੇਠ ਬੱਝ ਹੋਣਾ ਬਿਲਕੁਲ ਵੀ ਪ੍ਰਵਾਨ ਨਹੀਂ ਹੈਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਟਾਰੀਓ ਦੀ, ਤਾਂ ਅੰਟਾਰੀਓ ਦੇ ਵਿੱਚ ਇੱਕ ਜਿਹੜੀ ਘਟਨਾ ਵਾਪਰੀ ਸੀ, ਵਾਰਦਾਤ ਹੋਈ ਸੀ 17 ਅਪ੍ਰੈਲ ਨੂੰ ਇਸੇ ਸਾਲ। ਇੱਕ ਜਿਹੜੀ ਨੌਜਵਾਨ ਬੱਚੀ ਜਿਹਦਾ ਸਬੰਧ Punjab ਦੇ ਤਰਨਤਾਰਨ ਤੋਂ ਪਿੰਡ ਧੂੰਦਾ ਨਾਲ ਸੀਗਾ ਤੇ ਪੜ੍ਹਨ ਇੱਥੇ ਆਈ ਹੋਈ ਸੀਗੀ, ਹਰਸਿਮਰਤ ਕੌਰ ਰੰਧਾਵਾ, ਉਮਰ 21 ਸਾਲ, ਉਹ ਬੱਸ ਲੈਣ ਦੇ ਵਾਸਤੇ ਅੱਡੇ 'ਤੇ ਖੜ੍ਹੀ ਸੀਗੀ ਜਦ ਉਹਨੂੰ ਦੋ ਗੱਡੀਆਂ ਦੇ ਵਿੱਚੋਂ ਇੱਕ ਦੂਜੇ 'ਤੇ ਗੋਲੀਆਂ ਚਲਾਈਆਂ ਗਈਆਂ ਤੇ ਇੱਕ ਜਿਹੜੀ ਆ ਗੋਲੀ, ਸਟ੍ਰੇ ਬੁਲਟ, ਉਹਦੇ ਜਾ ਕੇ ਲੱਗੀ ਆ, ਕੁੜੀ ਦੀ ਮੌਕੇ 'ਤੇ ਮੌਤ ਹੋ ਗਈ ਆ। ਉਸ ਮਾਮਲੇ ਦੇ ਵਿੱਚ ਹੁਣ ਹੈਮਿਲਟਨ ਪੁਲਿਸ ਨੇ 32 ਸਾਲਾਂ ਦੇ ਇੱਕ ਵਿਅਕਤੀ ਜੈਡਿਨ ਫੋਸਟਰ ਨੂੰ ਗ੍ਰਿਫਤਾਰ ਕੀਤਾ ਆ। ਪੁਲਿਸ ਇਹ ਕਹਿ ਰਹੀ ਆ ਕਿ ਇਸ ਮਾਮਲੇ ਵਿੱਚ ਦੋ ਗੱਡੀਆਂ ਸੀਗੀਆਂ, ਘੱਟੋ ਘੱਟ 7 ਜਾਣੇ ਜਿਹੜੇ ਇਹਦੇ 'ਚ ਇਨਵੋਲਵ ਸੀਗੇ, ਅਸੀਂ ਬਾਕੀਆਂ ਨੂੰ ਵੀ ਗ੍ਰਿਫਤਾਰ ਕਰਨਾ ਆ ਤੇ ਜੇਕਰ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਸਾਡੇ ਤੱਕ ਪਹੁੰਚਾਵੇ। ਜਿਹੜਾ ਇਹ ਬੰਦਾ ਫੜਿਆ ਗਿਆ 32 ਸਾਲਾਂ ਦਾ, ਇਹਦੇ ਉੱਤੇ ਫਸਟ ਡਿਗਰੀ ਮਰਡਰ ਦੇ ਚਾਰਜ ਲਾਏ ਗਏ ਆ। ਬੜੀ ਇਹ ਚੰਗੀ ਗੱਲ ਕੀਤੀ ਆ, ਕਿਉਂਕਿ ਹੁੰਦਾ ਕੀ ਹੈ, ਜਦੋਂ ਇਹੋ ਜਿਹੀ ਵਾਰਦਾਤ ਹੁੰਦੀ ਆ ਕਿ ਇਹਨਾਂ ਨੂੰ ਜਾਣ ਕੇ ਥੋੜ੍ਹੀ ਗੋਲੀ ਚਲਾਈ ਸੀ, ਗੋਲੀ ਚੱਲ ਗਈ, ਜਾਣ ਕੇ ਥੋੜ੍ਹੀ ਮਾਰੀ, ਨਰਮ ਚਾਰਜ ਲਾ ਦਿਓ। ਪਰ ਬਹੁਤ ਚੰਗੀ ਗੱਲ ਹੈ ਕਿ ਹੈਮਿਲਟਨ ਪੁਲਿਸ ਨੇ ਫਸਟ ਡਿਗਰੀ ਮਰਡਰ ਦੇ ਚਾਰਜ ਲਾਏ ਆ, ਜਿਹੜੇ ਕਿ ਸਭ ਤੋਂ ਸਖਤ ਚਾਰਜ ਹੁੰਦੇ ਆ, ਤੇ ਨਾਲ ਦੀ ਨਾਲ 3 ਅਟੈਂਪਟ ਆਫ ਮਰਡਰ ਦੇ ਚਾਰਜ ਵੀ ਲਾਏ ਆ, ਕਿਉਂਕਿ 3 ਲੋਕ ਉੱਥੇ ਹੋਰ ਖੜ੍ਹੇ ਸੀ, ਉਹਨਾਂ ਦੇ ਵੀ ਗੋਲੀ ਲੱਗ ਸਕਦੀ ਸੀਗੀ। ਸੋ ਬੜੀ ਹੀ ਸਖਤੀ ਦੇ ਨਾਲ ਇਸ ਮਾਮਲੇ ਵਿੱਚ ਹੈਮਿਲਟਨ ਪੁਲਿਸ ਨੇ ਆਪਣੇ ਹੱਥ ਦਿਖਾਏ ਆ। ਇਹ ਵਿਅਕਤੀ ਜਿਹੜਾ ਇਹ ਹੁਣ ਅਗਾਂਹ ਇਹਨਾਂ ਚਾਰਜਸ ਦਾ ਸਾਹਮਣਾ ਕਰੂਗਾ, ਪਰ ਸੁਨੇਹਾ ਬੜਾ ਜਿਹੜਾ ਸਖਤ ਦਿੱਤਾ ਗਿਆ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਅਮਰੀਕਾ ਬਾਰਡਰ ਦੀ। ਬਲੂ ਵਾਟਰ ਬ੍ਰਿਜ ਪੋਰਟ ਜਿਹੜੀ ਹੈ ਜੀ ਅੰਟਾਰੀਓ ਦੀ, ਉੱਥੇ ਇੱਕ ਵਿਅਕਤੀ 197 ਕਿਲੋਗ੍ਰਾਮ ਕੋਕੇਨ ਦੇ ਨਾਲ ਫੜਿਆ ਗਿਆ ਆ। ਇਹ ਡਫਲ ਬੈਗਸ ਦੇ ਵਿੱਚ ਇਹਨੇ ਕੋਕੇਨ ਦੀਆਂ ਇੱਟਾਂ ਪਾਈਆਂ ਹੋਈਆਂ ਸੀਗੀਆਂ। ਪਹਿਲੀ ਇੰਸਪੈਕਸ਼ਨ 'ਚ ਸ਼ੱਕ ਹੋਇਆ, ਜਦੋਂ ਸੈਕਿੰਡ ਇੰਸਪੈਕਸ਼ਨ ਕੀਤੀ ਤਾਂ ਪਤਾ ਲੱਗਾ ਕਿ ਭਾਈ ਸਾਹਿਬ ਜਿਹੜੇ ਆ ਉਹ ਤਕਰੀਬਨ 2 ਕੁਆਂਟਲ ਜਿਹੜੀ ਡਰੱਗ ਆ, ਕੋਕੇਨ ਆ, ਲੰਘਾ ਰਹੇ ਆ। ਸੋ ਇਹ ਟਰੱਕ ਜਿਹੜਾ ਆ ਅਮਰੀਕਾ ਤੋਂ Canada ਵਾਲੇ ਪਾਸੇ ਨੂੰ ਆ ਰਿਹਾ ਸੀਗਾ। ਹਮੇਸ਼ਾ ਮੋਸਟਲੀ ਇੱਦਾਂ ਹੀ ਹੁੰਦਾ ਕਿ ਅਮਰੀਕਾ ਤੋਂ Canada ਨੂੰ ਡਰੱਗ ਜਿਹੜੀ ਆ ਤੇ ਹਥਿਆਰ ਇਸ ਤਰੀਕੇ ਦੇ ਨਾਲ ਢੋਏ ਜਾਂਦੇ ਆ। ਸੋ ਇਹ 23 ਜੁਲਾਈ ਨੂੰ ਇਸੇ ਸਾਲ ਵਾਰਦਾਤ, ਇਹ ਘਟਨਾ ਵਾਪਰੀ ਸੀਗੀ ਤੇ ਜਾਣਕਾਰੀ ਪੁਲਿਸ ਵੱਲੋਂ ਹੁਣ ਦਿੱਤੀ ਗਈ ਆ। ਸੋ ਇਸ ਮਾਮਲੇ ਦੇ ਵਿੱਚ ਕੈਲਡਨ ਅੰਟਾਰੀਓ ਦੇ 29 ਸਾਲਾਂ ਦੇ ਓਂਕਾਰ ਕਲਸੀ ਨੂੰ ਚਾਰਜ ਕੀਤਾ ਗਿਆ ਹੈ। ਉਹਦੇ 'ਤੇ ਦੋਸ਼ ਲਾਏ ਆ ਕਿ ਉਹ ਡਰੱਗ ਤਸਕਰੀ ਕਰ ਰਿਹਾ ਸੀ, ਉਹਦੀ ਪੋਜੈਸ਼ਨ ਵਿੱਚ ਕੋਕੇਨ ਸੀਗੀ। ਸੋ ਉਸ ਦੇ ਹਿਸਾਬ ਦੇ ਨਾਲ ਉਹਨੂੰ ਹੁਣ RCMP ਦੇ ਹਵਾਲੇ ਕਰ ਦਿੱਤਾ ਗਿਆ। ਗਾਹਾਂ ਮੁਕੱਦਮੇ ਦਾ ਸਾਹਮਣਾ ਉਹਨੂੰ ਕਰਨਾ ਪਊਗਾ। ਗੱਲ ਦੁਨੀਆ ਲੈਵਲ ਦੀ ਕਰੀਏ ਤਾਂ ਦੁਨੀਆ ਦੇ ਵਿੱਚ ਇਸ ਵੇਲੇ ਚਰਚਾ ਚੱਲ ਰਹੀ ਹੈ ਕਿ ਯੂਕਰੇਨ ਵਾਰ ਰੋਕਣ ਦੇ ਵਾਸਤੇ ਰੂਸ ਅਤੇ ਅਮਰੀਕਾ ਲਾਗੇ ਆ ਰਹੇ ਆ। ਸੋ ਇਉਂ ਲੱਗਦਾ ਸੀਗਾ ਕਿ ਜਿਹੜੀ ਇੱਕ ਸਮਾਂ ਸੀਮਾ ਤੈਅ ਕੀਤੀ ਹੋਈ ਹੈ ਟਰੰਪ ਨੇ, ਉਹਦੇ ਵਿਚਾਲੇ ਵਿਚਾਲੇ ਸ਼ਾਇਦ ਇਹ ਜੰਗ ਰੁਕ ਜਾਵੇ। ਸੋ ਇਸ ਨੂੰ ਹੋਰ ਹੁਣ ਠੁੰਮਣਾ ਮਿਲਿਆ। ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕਿਹਾ ਕਿ ਜਿਹੜੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ, ਉਹਨਾਂ ਦੇ ਨਾਲ ਪੁਤਿਨ ਦੀ ਮੁਲਾਕਾਤ ਯੂਨਾਈਟਿਡ ਅਰਬ ਐਮੀਰੇਟਸ ਯਾਨੀ ਕਿ UAE ਦੇ ਵਿੱਚ ਹੋ ਸਕਦੀ ਆ। ਪੁਤਿਨ ਨੇ UAE ਦੇ ਰਾਸ਼ਟਰਪਤੀ ਸ਼ੇਖ ਮੁਹੰਮਦ ਬਿਨ ਜ਼ਾਇਦ ਦੇ ਨਾਲ ਇੱਕ ਮੁਲਾਕਾਤ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਇਹ ਐਲਾਨ ਕੀਤਾ ਕਿ ਅਜਿਹੀ ਮੁਲਾਕਾਤ ਹੋ ਸਕਦੀ ਆ। ਹਾਲਾਂਕਿ ਕੋਈ ਸਰਕਾਰੀ ਤੌਰ ਦੇ ਉੱਤੇ ਪੁਸ਼ਟੀ ਨਹੀਂ ਹੋਈ, ਇੱਕ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਆ, ਟਰੰਪ ਨੇ ਇਹਦੇ ਵੱਲੋਂ ਪੁਸ਼ਟੀ ਕਰਨੀ ਹੈ ਹਾਲੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਹਫ਼ਤੇ ਦੇ ਵਿੱਚ ਇਹ ਮੁਲਾਕਾਤ ਸੰਭਵ ਹੋ ਸਕਦੀ ਹੈ, ਹਾਲੇ ਕੋਈ ਤਰੀਕ ਤੈਅ ਨਹੀਂ ਕੀਤੀ ਗਈ। ਦੂਜੇ ਪਾਸੇ ਭਾਰਤ ਦੇ ਉੱਤੇ ਲੱਗੇ ਹੋਏ ਟੈਰਿਫ, ਉਹਦੇ ਵਾਸਤੇ ਮੋਦੀ ਜਿਹੜੇ ਆ ਕਦੀ ਚੀਨ ਨੂੰ ਭੱਜ ਰਹੇ ਆ ਤੇ ਕਦੀ ਰੂਸ ਨੂੰ ਭੱਜ ਰਹੇ ਆ। ਤੇ ਇਹ ਵੀ ਕਿਹਾ ਜਾ ਰਿਹਾ ਕਿ ਅਗਸਤ ਦੇ ਅਖੀਰ ਦੇ ਵਿੱਚ ਉਹ ਦੋਵੇਂ ਵੱਡੇ ਆਗੂਆਂ ਨੂੰ, ਸ਼ੀ ਜਿਨਪਿੰਗ ਨੂੰ ਅਤੇ ਵਲਾਦੀਮੀਰ ਪੁਤਿਨ ਨੂੰ ਚੀਨ ਦੇ ਵਿੱਚ ਮਿਲਣਗੇ। ਹਾਲਾਂਕਿ ਰੂਸ ਭਾਰਤ ਦਾ ਬੜਾ ਵੱਡਾ ਮਿੱਤਰ ਆ ਤੇ ਰੂਸ ਕਰਕੇ ਹੀ, ਨੇੜਤਾ ਕਰਕੇ ਹੀ ਟਰੰਪ ਨੇ ਭਾਰਤ ਦੇ ਉੱਤੇ ਟੈਰਿਫ ਲਾਏ ਆ, ਪਰ ਰੂਸ ਵਾਲੇ ਜਿਹੜੇ ਆ ਮੋਦੀ ਨੂੰ ਟਿੱਚਰਾਂ ਕਰ ਰਹੇ ਆ। ਰੂਸ ਦਾ ਇੱਕ ਵੱਡਾ ਅਖਬਾਰ ਆ, ਸਰਕਾਰੀ ਬੁਲਾਰਾ ਉਹਨਾਂ ਦਾ ਪ੍ਰਾਵਦਾ ਆ, ਉਹਨਾਂ ਨੇ ਡੋਨਲਡ ਟਰੰਪ ਦੇ ਨਾਲ ਮੋਦੀ ਦੀ ਮਿੱਤਰਤਾ ਦਾ ਮਜ਼ਾਕ ਉਡਾਇਆ। ਕਹਿੰਦੇ ਵੀ ਦੇਖ ਲਓ ਮਿੱਤਰਤਾ ਕਿੱਦਾਂ ਦੀ ਆ, ਵੀ ਮੋਦੀ ਨੇ ਬੜੀਆਂ ਜੱਫੀਆਂ ਪਾਈਆਂ ਉਹਨੂੰ, ਬੜੇ ਮਸਕੇ ਲਾਏ ਟਰੰਪ ਨੂੰ, ਹਥਿਆਰ ਵੀ ਖਰੀਦੇ ਆ, ਚੀਨ ਵਿਰੋਧੀ ਗੱਲਾਂ ਵੀ ਕੀਤੀਆਂ, ਪਰ ਵੀ ਅਮਰੀਕਾ ਨੂੰ ਮੋਦੀ ਦੀ ਕੋਈ ਲੋੜ ਮਹਿਸੂਸ ਨਹੀਂ ਹੋਈ, ਅਮਰੀਕਾ ਦੇ ਕੰਮ ਦਾ ਮੋਦੀ ਨਿਕਲਿਆ ਨਹੀਂ ਹੈਗਾ। ਸੋ ਇਹ ਉਹ ਪ੍ਰਾਵਦਾ ਅਖਬਾਰ ਕਹਿ ਰਿਹਾ, ਜਿਹੜਾ ਕਿ ਰੂਸ ਦਾ ਸਰਕਾਰੀ ਬੁਲਾਰਾ ਆ ਇੱਕ ਤਰੀਕੇ ਦੇ ਨਾਲ, ਤੇ ਉਹ ਇਹ ਕਹਿ ਰਿਹਾ ਕਿ ਮੋਦੀ ਨੂੰ ਬਚਾਉਣ ਲਈ ਟਰੰਪ ਨੇ ਕੁਝ ਨਹੀਂ ਕੀਤਾ, ਉਲਟਾ ਟੈਰਿਫ ਲਾ ਦਿੱਤੇ ਆ। ਸੋ ਇਹ ਗੱਲ ਸਹੀ ਹੈ ਜੀ, ਚਾਹੇ ਬਹੁਤ ਭੰਗੜੇ ਪਾਏ ਗਏ ਟਰੰਪ ਦੇ ਵਾਸਤੇ, ਪਹਿਲਾਂ ਹਵਨ ਕੀਤੇ ਗਏ, ਯੱਗ ਕੀਤੇ ਗਏ, ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਗਈਆਂ ਤੇ ਟਰੰਪ ਆ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ ਆ। ਤੇ ਇਹ ਜਿਹੜੇ ਸੀਗੇ ਭਾਰਤੀ, ਉਸ ਤੋਂ ਬਾਅਦ ਜੋ ਟਰੰਪ ਜਿੱਤਿਆ ਉਦੋਂ ਵੀ ਕੱਛਾਂ ਵਜਾਉਂਦੇ ਸੀਗੇ ਕਿ ਟਰੰਪ ਨੇ ਤਾਂ ਸਾਡੇ ਨਾਲ ਵਜ੍ਹਾ ਕਰਾ ਦੇਣੀ ਆ, ਬਾਈਡਨ ਮਾੜਾ ਸੀਗਾ, ਹੁਣ ਸਾਨੂੰ ਕੋਈ ਹੱਥ ਨਹੀਂ ਲਾ ਸਕਦਾ। ਪਰ ਹੋਇਆ ਸਾਰਾ ਕੁਛ ਉਲਟਾ। ਚਾਹੇ ਟਰੰਪ ਪ੍ਰਸ਼ਾਸਨ ਵਿੱਚ ਤੁਲਸੀ ਗਬਾਰਡ, ਵਿਵੇਕ ਰਾਮਾਸਵਾਮੀ, ਕੈਸ਼ ਪਟੇਲ ਜਾਂ ਉਪ ਰਾਸ਼ਟਰਪਤੀ JD Vance ਬਣਾ ਦਿੱਤਾ ਗਿਆ, ਜਿਹਦੀ ਘਰਵਾਲੀ ਇੱਕ ਭਾਰਤੀ ਮੂਲ ਦੀ ਊਸ਼ਾ ਆ, ਪਰ ਫਿਰ ਵੀ ਸਾਰਾ ਕੁਝ ਖਿੰਡ ਗਿਆ। ਇਹ ਲੋਕ ਜਿਨ੍ਹਾਂ ਦੇ ਉੱਤੇ ਮਾਣ ਕੀਤਾ ਜਾ ਰਿਹਾ ਸੀ ਭਾਰਤੀਆਂ ਵੱਲੋਂ ਵੀ ਸਾਡੇ ਇੰਨੇ ਬਣ ਗਏ ਆ, ਅਸੀਂ ਆਹ ਕਰ ਦੇਣਾ, ਤੁਸੀਂ ਉਹ ਕਰ ਦੇਣਾ, ਉਹ ਟਰੰਪ ਦੇ ਟੈਰਿਫ ਦੇ ਉਲਟ ਬੋਲੇ ਤੱਕ ਵੀ ਨਹੀਂ ਹੈਗੇ। ਸੋ ਇਹ ਤੋਂ ਪਤਾ ਲੱਗਦਾ ਆ ਕਿ ਸਾਰੇ ਆਪੋ ਆਪਣੇ ਮੁਲਕ ਨਾਲ ਖੜ੍ਹਦੇ ਆ, ਇਹ ਗੱਲਾਂ ਜਿਹੜੀਆਂ ਵਾਧੂ ਦੀਆਂ ਹੈਗੀਆਂ ਆ। ਹੁਣ ਰੂਸ ਤਾਂ ਟਿੱਚਰਾਂ ਕਰ ਰਿਹਾ ਆ ਮੋਦੀ ਨੂੰ, ਚੀਨ ਵਾਲੇ ਉੱਥੇ ਪਹੁੰਚਣ ਤੇ ਕੀ ਕਰਦੇ ਆ ਇਸ ਗੱਲ ਦਾ ਇੰਤਜ਼ਾਰ ਰਹੂਗਾ, ਕਿਉਂਕਿ ਉਹ ਤਾਂ ਪਹਿਲਾਂ ਹੀ ਕਾਫੀ ਛਿੱਤਰ ਫੇਰ ਚੁੱਕੇ ਆ, ਹਜ਼ਾਰਾਂ ਵਰਗ ਮੀਲ ਇਲਾਕਾ ਨੱਪ ਚੁੱਕੇ ਆ। ਹਾਲ ਹੀ ਦੇ ਵਿੱਚ ਭਾਰਤ ਪਾਕ ਜੰਗ ਦੇ ਵਿੱਚ ਪਾਕਿਸਤਾਨ ਦੀ ਮਦਦ ਕਰਕੇ ਭਾਰਤ ਦੇ ਜਹਾਜ਼ ਸੁੱਟ ਕੇ ਦਿਖਾ ਚੁੱਕੇ ਆ ਤੇ ਉਸ ਜੰਗ ਦੇ ਆਧਾਰ ਦੇ ਉੱਤੇ ਆਪਣਾ ਅਸਲਾ ਜਿਹੜਾ ਉਹ ਹੋਰ ਮੁਲਕਾਂ ਨੂੰ ਵੇਚ ਰਹੇ ਆ ਵੀ ਦੇਖੋ ਸਾਡਾ ਪ੍ਰਦਰਸ਼ਨ ਕਿੰਨਾ ਵਧੀਆ ਰਿਹਾ ਸੀਗਾ। ਚੀਨ ਦੇ ਬਣੇ ਹੋਏ ਜਹਾਜ਼, ਚੀਨ ਦੀ ਬਣੀ ਹੋਈ ਟੈਕਨੋਲੋਜੀ ਉਹ ਇੱਕ ਤਰੀਕੇ ਦੇ ਨਾਲ ਇਸ ਜੰਗ ਦੇ ਵਿੱਚ ਦਿਖਾ ਕੇ ਵੱਡੀ ਪੱਧਰ ਦੇ ਉੱਤੇ ਵੇਚ ਗਏ ਆ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਤੇ ਹਰਿਆਣਾ ਹਾਈ ਕੋਰਟ ਦੀ, ਜਿਨ੍ਹਾਂ ਨੇ ਲੈਂਡ ਪੂਲਿੰਗ ਨੀਤੀ ਦੇ ਉੱਤੇ ਅਗਲੇ ਮਹੀਨੇ ਵਾਸਤੇ ਰੋਕ ਲਾ ਦਿੱਤੀ ਹੈ। ਪਹਿਲਾਂ ਇੱਕ ਦਿਨ ਦੀ ਸੀਗੀ ਰੋਕ, ਉਸ ਤੋਂ ਬਾਅਦ ਦੇ ਵਿੱਚ Punjab ਸਰਕਾਰ ਨੇ ਆਪਣਾ ਪੱਖ ਪੇਸ਼ ਕੀਤਾ। ਉਹ ਜਿਹੜਾ ਪੱਖ ਪੇਸ਼ ਕੀਤਾ ਬੜਾ ਢਿੱਲਾ ਸੀਗਾ ਤੇ ਹੁਣ ਹਾਈ ਕੋਰਟ ਨੇ ਝਟਕਾ ਦਿੱਤਾ Punjab ਸਰਕਾਰ ਨੂੰ, ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ ਕਿ ਇਹ ਜਿਹੜੀ ਨੀਤੀ ਆ ਇਹ ਬਿਲਕੁਲ ਵੀ ਕਿਸਾਨ ਹਿਤੈਸ਼ੀ ਨਹੀਂ ਹੈਗੀ ਤੇ ਕਿਸਾਨ ਇਹਦੇ ਉਲਟ ਬੋਲ ਰਹੇ ਆ। ਇਸ ਕਰਕੇ 4 ਹਫ਼ਤਿਆਂ ਬਾਅਦ ਦੁਬਾਰਾ ਠੋਕ ਕੇ ਇੱਕ ਜਵਾਬ ਲੈ ਕੇ ਆਵੋ, ਓਨਾ ਚਿਰ ਇਸ ਨੀਤੀ ਦੇ ਉੱਤੇ ਰੋਕ ਲਾਈ ਜਾਂਦੀ ਆ। ਸੋ ਇਹ ਹੁਕਮ ਜਸਟਿਸ ਅਨੂਪਿੰਦਰ ਸਿੰਘ ਗਰੇਵਾਲ ਅਤੇ ਜਸਟਿਸ ਦੀਪਕ ਮਨਚੰਦਾ ਦੇ ਬੈਂਚ ਨੇ ਸੁਣਾਏ ਆ ਤੇ ਬੈਂਚ ਕਹਿੰਦਾ ਵੀ ਅਸੀਂ Punjab ਸਰਕਾਰ ਦੀਆਂ ਦਲੀਲਾਂ ਦੇ ਨਾਲ ਸਹਿਮਤ ਨਹੀਂ ਆ। ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਮੰਗ ਇਹੀ ਕੀਤੀ ਗਈ ਸੀ ਪਟੀਸ਼ਨਰ ਵੱਲੋਂ ਕਿ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਆ ਰੱਦ ਕੀਤੀ ਜਾਵੇ। ਸੋ ਅਦਾਲਤ ਨੇ 4 ਹਫ਼ਤੇ ਵਾਸਤੇ ਇਹਨੂੰ ਰੋਕ ਦਿੱਤਾ ਆ ਤੇ ਉੱਥੇ ਇਹ ਵੀ ਪਤਾ ਲੱਗਾ ਗੱਲ ਕਿ ਅਦਾਲਤ ਨੇ ਕਿਹਾ ਕਿ ਇਸ ਲੈਂਡ ਪੂਲਿੰਗ ਨੀਤੀ ਦੇ ਪ੍ਰਭਾਵ ਕੀ ਪੈਣੇ ਆ। ਸੋਸ਼ਲ ਇੰਪੈਕਟ ਅਸੈਸਮੈਂਟ ਤਾਂ ਕਰਵਾਈ ਨਹੀਂ ਗਈ ਹੈਗੀ। ਜਿਹੜੇ ਇਸ ਇਲਾਕੇ ਦੇ ਵਿੱਚ ਲੋਕ ਰਹਿੰਦੇ ਆ ਉਹ ਬਾਅਦ 'ਚ ਕੀ ਕਰਨਗੇ? ਕਿਸਾਨਾਂ ਨੂੰ ਤੁਸੀਂ ਕਹਿ ਰਹੇ ਆ, ਬਾਕੀ ਮਜ਼ਦੂਰ ਨੇ, ਦੁਕਾਨਦਾਰ ਨੇ, ਹੋਰ ਲੋਕ ਜਿਹੜੇ ਇਸ ਜ਼ਮੀਨ ਤੋਂ ਖਾਂਦੇ ਆ, ਉਹਨਾਂ ਦਾ ਕਿਸੇ ਨਾ ਕਿਸੇ ਤੱਕ ਰੋਜੀ ਰੋਟੀ ਦਾ ਜੁਗਾੜ ਇਹਨਾਂ ਦੇ ਉੱਤੇ ਨਿਰਭਰ ਆ, ਉਹ ਕੀ ਕਰਨਗੇ? ਤੇ ਇਸ ਵਾਸਤੇ Punjab ਸਰਕਾਰ ਕੋਲ ਕੋਈ ਵੀ ਜਵਾਬ ਨਹੀਂ ਸੀ। ਸੋ ਇਹ ਨੀਤੀ ਹਾਲ ਦੀ ਘੜੀ 4 ਹਫ਼ਤਿਆਂ ਵਾਸਤੇ ਠੰਡੇ ਬਸਤੇ 'ਚ ਪਾ ਦਿੱਤੀ ਗਈ ਆ। ਇਹਨੂੰ ਤੁਸੀਂ ਪੱਕੇ ਤੌਰ ਦੇ ਉੱਤੇ ਹੀ ਹੁਣ ਰੱਦ ਸਮਝੋ, ਕਿਉਂਕਿ ਇਹਨੇ ਆਮ ਆਦਮੀ ਪਾਰਟੀ ਦਾ ਬਹੁਤ ਨੁਕਸਾਨ ਕਰ ਦਿੱਤਾ ਆ ਤੇ Punjab ਦੇ ਲੋਕਾਂ ਨੂੰ ਅਸਲੀਅਤ ਦੇ ਦਰਸ਼ਨ ਕਰਾ ਦਿੱਤੇ ਆ ਕਿ ਕਿਵੇਂ ਕੇਜਰੀਵਾਲ ਤੇ ਭਗਵੰਤ ਮਾਨ ਤੁਹਾਨੂੰ ਲੁੱਟ ਕੇ ਇੱਕਦਮ ਹੀ ਖਾਣਾ ਚਾਹੁੰਦੇ ਸੀ, ਪਰ Punjab ਦੇ ਲੋਕ ਜਾਗ ਪਏ ਮੌਕੇ ਸਿਰ, ਬਚਾਅ ਹੋ ਗਿਆ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।